ਅੱਜ ਰਾਤ ਆਕਾਸ਼ ਨਹੀਂ, ਤੁਹਾਡੀ ਕਿਸਮਤ ਚਮਕ ਰਹੀ ਆ। ਅੱਜ ਰਾਤ ਕਿਉਂਕਿ ਸਾਲ 2025 ਦੀ ਆਖਰੀ ਪੁੰਨਿਆ ਆ, ਮੱਘਰ ਮਹੀਨੇ ਦੀ ਸਭ ਤੋਂ ਚਮਕਦਾਰ ਰਾਤ। ਜੋ ਦਾਨ ਅੱਜ ਤੁਸੀਂ ਕਰੋਗੇ ਉਹ ਸਿੱਧਾ ਭਵਿੱਖ ਦੇ ਸਾਲਾਂ 'ਚ ਐਡ ਆਨ ਹੋ ਜਾਣਾ ਤੇ ਫਲ ਦੀ ਪ੍ਰਾਪਤੀ ਹੋਏਗੀ। ਚੰਦਰਮਾ ਅੱਜ ਮਨ ਦੇ ਰਾਜ ਖੋਲ੍ਹ ਕੇ ਬੈਠਾ ਆ ਤੇ ਦਾਨ ਜਦੋਂ ਤੁਸੀਂ ਕਰੋਗੇ ਉਸ ਰੋਸ਼ਨੀ ਦੇ ਨਾਲ ਗ੍ਰਹਿਾਂ ਤੱਕ ਪਹੁੰਚੇਗਾ। ਐਨਰਜੀ ਹੈ ਰੋਸ਼ਨੀ। ਮੈਂ ਡਾਕਟਰ 13 Kaur. ਅੱਜ ਦੀ ਪੁੰਨਿਆ ਦੀ ਤਿਥੀ ਸਵੇਰ ਤੋਂ 8:38 ਤੋਂ ਸ਼ੁਰੂ ਹੋ ਚੁੱਕੀ ਹੈ ਤੇ ਕੱਲ ਸਵੇਰੇ 4:44 ਤੱਕ ਇਹ ਚੱਲਣੀ ਆ। ਇਸ ਸਮੇਂ ਦੌਰਾਨ ਤੁਸੀਂ ਰਾਸ਼ੀ ਅਨੁਸਾਰ ਕੀ ਦਾਨ ਦਿਓਗੇ, ਕੀ ਉਪਾਅ ਕਰੋਗੇ, ਕਿਹੜੇ ਬੀਜ ਮੰਤਰ ਦਾ ਪਾਠ ਕਰੋਗੇ? ਕਿਉਂ? ਕਿਉਂਕਿ ਮੈਂ ਕੋਈ ਵੀ ਅਹਿਮ ਦਿਨ ਬਿਰਥਾ ਨਹੀਂ ਜਾਣ ਦੇਣਾ ਚਾਹੁੰਦੀ। ਅਜਾਈਂ ਆਪਾਂ ਨਹੀਂ ਗਾਉਣਾ, ਅਸੀਂ ਉਸ ਦਾ ਲਾਹਾ ਲੈਣਾ। ਕੀ ਤੁਸੀਂ ਜਾਣਦੇ ਹੋ ਮਹਾਲਕਸ਼ਮੀ ਅੱਜ ਰਾਤ ਤੁਹਾਡੇ ਦੁਆਰ ਤੇ ਦਸਤਕ ਦੇਣ ਵਾਲੀ ਹੈ? ਜੀ ਹਾਂ, ਅੱਜ ਪੁੰਨਿਆ ਤੇ ਜਦੋਂ ਚੰਦਰਮਾ ਆਪਣੀਆਂ 16 ਕਲਾਵਾਂ ਨਾਲ ਪੂਰਾ ਹੋ ਕੇ ਸਿੱਧਾ ਅੰਮ੍ਰਿਤ ਭਰਾਉਂਦਾ ਆ। ਅੱਜ ਕਿਉਂਕਿ ਮੱਘਰ ਦੀ ਪੁੰਨਿਆ ਸਪੈਸ਼ਲ ਹੈ, ਜੇਕਰ ਅੱਜ ਤੁਸੀਂ ਆਪਣੀ ਰਾਸ਼ੀ ਦੇ ਅਨੁਸਾਰ ਇੱਕ ਛੋਟਾ ਜਿਹਾ ਵੈਦਿਕ ਦਾਨ ਕਰ ਦਿਓਗੇ ਤਾਂ ਤੁਹਾਡੇ ਭਾਗਾਂ ਦੀ ਲਕੀਰ ਚਮਕ ਜਾਏਗੀ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦੇਣਾ ਤੁਹਾਡੀ ਰਾਸ਼ੀ ਕਿਹੜੀ ਹੈ, ਕਿਉਂਕਿ ਅੱਗੇ ਆਉਣ ਵਾਲੇ ਹਰ ਇੱਕ ਮਿੰਟ ਦੀ ਜਾਣਕਾਰੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਮੈਂ 12 ਰਾਸ਼ੀਆਂ ਲਈ ਇਸ ਵੀਡੀਓ ਵਿੱਚ ਵਿਸ਼ੇਸ਼ ਦਾਨ ਦੱਸਿਆ ਹੈ, ਨਾਲ ਇੱਕ ਉਪਾਅ ਦੱਸਿਆ ਹੈ, ਨਾਲ ਮੈਂ ਦੱਸਿਆ ਹੈ ਕਿ ਇਹ ਦਾਨ ਤੇ ਇਹ ਉਪਾਅ ਕਰਨ ਨਾਲ ਤੁਹਾਨੂੰ ਕਿਹੜੇ ਫਲ ਦੀ ਪ੍ਰਾਪਤੀ ਹੋਏਗੀ। ਸੋ ਬਿਨਾਂ ਸਮਾਂ ਗਵਾਇਆ ਪਿਆਰੇ ਦਰਸ਼ਕੋ, ਮੈਂ ਵਧ ਰਹੀ ਹਾਂ ਅੱਗੇ। ਪਹਿਲਾਂ ਆ ਜਾਂਦੀ ਹੈ ਮੇਖ ਰਾਸ਼ੀ। ਤੁਸੀਂ ਦਾਨ ਕਰੋਗੇ ਗੁੜ ਤੇ ਲਾਲ ਮਸਰਾਂ ਦੀ ਦਾਲ। ਮੈਂ ਦੋ ਚੀਜ਼ਾਂ ਕਹੀਆਂ, ਜਾਂ ਨਹੀਂ ਕਿਹਾ। ਮੰਗਲ ਸ਼ਾਂਤੀ ਹੈ ਕਿਉਂਕਿ ਤੁਹਾਡਾ ਰਾਸ਼ੀ ਸੁਆਮੀ ਮੰਗਲ ਹੈ, ਉਹ ਸ਼ਾਂਤ ਰਹੇ ਤਾਂ ਜ਼ਿਆਦਾ ਬੈਟਰ। ਉਪਾਅ ਕਰ ਲਿਓ, ਓਮ ਹਨੂਮਤੇ ਨਮः ਦਾ 11 ਵਾਰ ਜਾਪ ਕਰਨਾ ਹੈ। ਤੁਹਾਨੂੰ ਕਿਸ ਫਲ ਦੀ ਪ੍ਰਾਪਤੀ ਹੋਏਗੀ? ਊਰਜਾ ਮਿਲੇਗੀ, ਹੌਸਲਾ ਵਧੇਗਾ, ਵਿਵਾਦ ਖਤਮ ਹੋ ਜਾਣਗੇ। ਗੱਲ ਕਰਾਂ ਬ੍ਰਿਖ ਰਾਸ਼ੀ ਦੀ, ਤੁਸੀਂ ਅੱਜ ਮੱਘਰ ਦੀ ਪੁੰਨਿਆ ਨੂੰ ਦਾਨ ਕਰੋਗੇ ਚੌਲ, ਦੁੱਧ ਜਾਂ ਫਿਰ ਚਿੱਠੀ ਮਿਠਾਈ ਕੋਈ ਵੀ ਥੋੜੀ ਜਿਹੀ। ਕਾਰਨ ਤੁਹਾਡਾ ਰਾਸ਼ੀ ਸੁਆਮੀ ਹੈ ਸ਼ੁੱਕਰ ਤੇ ਸ਼ੁੱਕਰ ਕਰਨਾ ਹੈ ਅਸੀਂ ਸ਼ੁੱਧ। ਉਪਾਅ ਕਰ ਲਿਓ, ਗਾਂ ਨੂੰ ਥੋੜੇ ਜਿਹੇ ਆਟੇ ਦਾ ਸਖਤ ਪੇੜਾ ਗੁੰਨ ਲੈਣਾ, ਫਰਿੱਜ ਚੋਂ ਆਟਾ ਕੱਢ ਕੇ ਨਹੀਂ ਦੇਣਾ ਗੁੰਨਿਆ ਗਨਾਇਆ। ਇਹ ਜਿਹੜਾ ਤਾਜ਼ਾ ਆਟਾ ਗੁੰਨੋਗੇ ਇਹਦੇ ਵਿੱਚ ਪਾ ਦਿਓ ਗੁੜ ਦੀ ਇੱਕ ਡਲੀ, ਗਊ ਮਾਤਾ ਨੂੰ ਦਿਓ ਖਿਲਾ। ਤੁਹਾਡੇ ਧਨ ਸੰਪਦਾ, ਤੁਹਾਡੇ ਜੀਵਨ ਦੇ ਸੁੱਖ ਤੇ ਰਿਸ਼ਤਿਆਂ ਦੇ ਵਿੱਚ ਮਿਠਾਸ ਆਉਣੀ ਹੈ ਇਸ ਨਾਲ। ਕਿਉਂਕਿ ਮੈਨੂੰ ਇੰਨਾ ਯਕੀਨ ਆ ਕਿ ਮੇਰੇ ਦਰਸ਼ਕ ਜੋ ਮੈਂ ਉਪਾਅ ਦੱਸਦੀ ਹਾਂ ਉਹ ਜ਼ਰੂਰ ਕਰਦੇ ਆ, ਕਿਉਂਕਿ ਇਹ ਉਪਾਅ ਰੇਅਰੈਸਟ ਟੂ ਰੇਅਰ ਹੁੰਦੇ ਆ ਔਰ ਬੜੇ ਹੀ ਫਲਦਾਇਕ, ਅਸਰਕਾਰਕ ਤੇ ਕਾਰਗਰ ਹੁੰਦੇ ਆ।
ਵਾਰੀ ਆ ਗਈ ਮਿਥੁਨ ਦੀ। ਮਿਥੁਨ ਰਾਸ਼ੀ ਵਾਲਿਓ, ਤੁਸੀਂ ਦਾਨ ਕਿਹੜਾ ਕਰਨਾ ਹੈ? ਸਾਬਤ ਮੂੰਗੀ ਜਾਂ ਫਿਰ ਹਰੀਆਂ ਸਬਜ਼ੀਆਂ? ਕਿਉਂ? ਰਾਸ਼ੀ ਸੁਆਮੀ ਹੈ ਬੁੱਧ, ਬੁੱਧ ਨੂੰ ਕਰਨਾ ਹੈ ਆਪਾਂ ਮਜ਼ਬੂਤ। ਉਪਾਅ ਕੀ ਕਰ ਲਓਗੇ? ਵਿਸ਼ਨੂੰ ਸਹਸਤਰਨਾਮਾਂ ਦਾ ਪਾਠ ਕਰ ਲਿਓ, YouTube ਤੋਂ ਮਿਲ ਜਾਣਾ ਹੈ। ਫਲ ਕੀ ਮਿਲਣਾ ਹੈ? ਬੁੱਧੀ, ਸੰਚਾਰ ਤੇ ਵਪਾਰ 'ਚ ਸਫਲਤਾ ਮਿਲੇਗੀ। ਅੱਗੇ ਆ ਗਈ ਵਾਰੀ ਕਰਕ ਰਾਸ਼ੀ ਦੀ, ਕੈਂਸੇਰੀਅਨ। ਦਾਨ ਕੀ ਕਰੋਗੇ? ਦੁੱਧ, ਚੌਲ ਜਾਂ ਚਾਂਦੀ ਚੰਦਰਮਾ ਦੀ ਸ਼ਾਂਤੀ ਲਈ। ਉਪਾਅ ਕੀ ਕਰਨਾ ਤੁਸੀਂ? ਚੰਦਰਮਾ ਨੂੰ ਦੁੱਧ ਮਿਲੇ ਪਾਣੀ ਦੇ ਨਾਲ ਅਰਘ ਦੇ ਦੇਣਾ ਆ ਤੇ ਨਮਸਕਾਰ ਕਰ ਦੇਣਾ ਆ। ਫਲਾਂ ਦੀ ਪ੍ਰਾਪਤੀ ਕੀ ਹੋਏਗੀ? ਮਿਲੇਗੀ ਮਾਨਸਿਕ ਸ਼ਾਂਤੀ, ਮਿਲੇਗਾ ਮਾਂ ਦਾ ਸੁੱਖ। ਵਿਚਾਰਧਾਰਕ ਵਿਰੋਧਤਾ ਹੋ ਜਾਂਦੀਆਂ ਦੁਨਿਆਵੀ ਰਿਸ਼ਤਿਆਂ 'ਚ, ਮਾਂ ਦੇ ਨਾਲ ਬਣਨ ਲੱਗ ਪਵੇਗੀ, ਮਨ ਮੁਟਾਵ ਦੂਰ ਹੋ ਜਾਣਗੇ ਤੇ ਕਾਰੋਬਾਰ, ਬਿਜ਼ਨਸ, ਵਪਾਰ ਜਾਂ ਜਿਹੜਾ ਵੀ ਕੰਮ ਧੰਦਾ ਤੁਸੀਂ ਕਰਦੇ ਹੋ ਉਹਦੇ ਵਿੱਚ ਬਰਕਤ ਪਏਗੀ। ਅੱਗੇ ਹੈ ਸਿੰਘ ਰਾਸ਼ੀ। ਪੁੰਨਿਆ ਮੱਘਰ ਦੀ ਹੈ, ਦਿਨ ਖੁੰਝਣਾ ਨਹੀਂ ਹੈ। ਤੁਸੀਂ ਕੀ ਦਾਨ ਕਰੋਗੇ? ਕਣਕ ਹੈ, ਗੁੜ ਜਾਂ ਤਾਂਬੇ ਦਾ ਇੱਕ ਭਾਂਡਾ ਲੈ ਦਿਓ। ਕਾਰਨ ਸਿੰਘ ਰਾਸ਼ੀ ਦਾ ਸੁਆਮੀ ਹੈ ਸੂਰਜ, ਤੇ ਸੂਰਜ ਨੂੰ ਅਸੀਂ ਸ਼ਕਤੀ ਪ੍ਰਦਾਨ ਕਰਨੀ ਹੈ, ਐਨਰਜੀ ਪ੍ਰਦਾਨ ਕਰਨੀ ਹੈ। ਉਪਾਅ ਨਾਲ ਇੱਕ ਕਰ ਲੈਣਾ, ਤੁਸੀਂ ਸੂਰਜ ਭਗਵਾਨ ਨੂੰ ਅਰਘ ਦੇ ਦਿੱਤਾ, ਨਹੀਂ ਦਿੱਤਾ ਤਾਂ ਅੱਜ ਦੇ ਦਿਓ ਤੇ ਅਦਿੱਤਿਆ ਹਿਰਦੈ ਸਤੋਤਰ ਦਾ ਪਾਠ ਕਰ ਲਓ। ਫਲ ਮਿਲੇਗਾ, ਸਰਕਾਰੀ ਕੰਮਾਂ 'ਚ ਸਫਲਤਾ ਮਿਲੇਗੀ, ਸਨਮਾਨ ਤੇ ਪ੍ਰਸਿੱਧੀ ਮਿਲੇਗੀ। ਵਾਰੀ ਆ ਗਈ ਕੰਨਿਆ ਦੀ। ਤੁਸੀਂ ਦਾਨ ਕਰੋਗੇ ਹਰਾ ਕੱਪੜਾ, ਜੇ ਨਹੀਂ ਤਾਂ ਫਿਰ ਗਾਂ ਨੂੰ ਹਰਾ ਚਾਰਾ। ਕਾਰਨ ਕੰਨਿਆ ਦਾ ਰਾਸ਼ੀ ਸੁਆਮੀ ਹੈ ਬੁੱਧ, ਬੁੱਧ ਨੂੰ ਦੇਣੀ ਹੈ ਅਸੀਂ ਮਜ਼ਬੂਤੀ। ਇੱਕ ਉਪਾਅ ਹੋਰ ਕਰਨਾ, ਕਿਸੇ ਲੋੜਵੰਦ ਵਿਦਿਆਰਥੀ ਨੂੰ ਪੜ੍ਹਾਈ ਦੀ ਸਮੱਗਰੀ ਦਾਨ ਕਰ ਦੇਣੀ ਹੈ। ਪੈਨ ਲੈ ਦਿਓ, ਪੈਨਸਲ ਲੈ ਦਿਓ, ਕਾਪੀ ਲੈ ਦਿਓ, ਜੋ ਤੁਹਾਡੀ ਇੱਛਾ ਹੈ। ਫਲ ਕੀ ਮਿਲਣਾ ਹੈ? ਕਰੀਅਰ ਦੇ ਵਿੱਚ ਸਥਿਰਤਾ ਆ ਜਾਏਗੀ ਤੇ ਕਰਜ਼ਿਆਂ ਤੋਂ ਮੁਕਤੀ ਮਿਲ ਜਾਣੀ ਹੈ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਤੁਸੀਂ ਦਾਨ ਕਰੋਗੇ ਖੰਡ, ਸੁਗੰਧਿਤ ਚੀਜ਼ਾਂ ਜਾਂ ਚਿੱਟੇ ਵਸਤਰ। ਭਾਵ ਤੁਲਾ ਰਾਸ਼ੀ ਦਾ ਸੁਆਮੀ ਹੈ ਸ਼ੁੱਕਰ, ਸ਼ੁੱਕਰ ਨੂੰ ਕਰਨਾ ਹੈ ਅਸੀਂ ਸ਼ੁੱਧ। ਉਪਾਅ ਕਰ ਲਿਓ ਇੱਕ ਨਾਲ, ਮਾਂ ਲਕਸ਼ਮੀ ਨੂੰ ਕਮਲ ਦਾ ਤਰੋ ਤਾਜ਼ਾ ਫੁੱਲ, ਫੁੱਲਾਂ ਦੀ ਦੁਕਾਨ ਤੋਂ ਮਿਲ ਜਾਂਦੇ ਆ ਫੁੱਲ, ਲਿਓ ਤੇ ਦੇ ਦਿਓ, ਭੇਟ ਕਰ ਦਿਓ। ਫਲ ਕੀ ਮਿਲਣਾ? ਗ੍ਰਸਤ ਜੀਵਨ, ਵਿਆਹੁਤਾ ਜੀਵਨ, ਸੁੱਖ ਹੀ ਸੁੱਖ, ਸੁੱਖਾਂ ਦੀ ਵਰਖਾ, ਧਨ ਦੀ ਵਰਖਾ, ਬਾਹਰੀ ਆਕਰਸ਼ਣ, ਜਿਸਮਾਨੀ ਖੂਬਸੂਰਤੀ ਵਧੇਗੀ। ਵਾਰੀ ਆ ਗਈ ਵ੍ਰਿਸ਼ਚਿਕ ਦੀ, ਸਕਾਰਪੀਅਨਸ। ਤੁਸੀਂ ਕੀ ਦਾਨ ਕਰੋਗੇ? ਇੱਕ ਲਾਲ ਕੱਪੜਾ, ਨਹੀਂ ਤਾਂ ਮਸਰਾਂ ਦੀ ਦਾਲ, ਨਹੀਂ ਤਾਂ ਗੁੜ। ਮੰਗਲ ਸ਼ਾਂਤੀ ਕਰਨੀ ਹੈ ਅਸੀਂ, ਉਪਾਅ ਕਰ ਲਓ, ਹਨੂੰਮਾਨ ਜੀ ਨੂੰ ਜਾ ਕੇ ਮੰਦਿਰ 'ਚ ਚੋਲਾ ਚੜਾਇਓ ਲਾਲ। ਪੂਜਾ ਸਮੱਗਰੀ ਤੋਂ ਇਹ ਸਾਰਾ ਸਮਾਨ ਤਿਆਰ ਬਰ ਤਿਆਰ ਮਿਲ ਜਾਂਦਾ ਹੈ। ਫਲ ਕੀ ਮਿਲਣਾ? ਤੁਹਾਡੀ ਸਿਹਤ 'ਚ ਬੜੀ ਤੇਜ਼ੀ ਨਾਲ ਸੁਧਾਰ ਆਉਣਾ ਸ਼ੁਰੂ ਹੋ ਜਾਣਾ। ਜਿਹੜੇ ਡਰ ਖੌਫ ਮਨ 'ਚ ਲੈ ਕੇ ਬੈਠੇ ਹੋ ਨਾ, ਅਣਜਾਣੇ ਭੈ, ਉਹਨਾਂ ਤੋਂ ਮਿਲ ਜਾਣੀ ਹੈ ਮੁਕਤੀ ਤੇ ਤੁਹਾਡੀ ਹੋ ਜਾਣੀ ਹੈ ਜਿੱਤ। ਵਾਰੀ ਆ ਗਈ ਧਨੂ ਦੀ। ਦਾਨ ਕਿਹੜਾ ਕਰੋਗੇ? ਅੱਜ ਮੱਘਰ ਦੀ ਪੁੰਨਿਆ ਨੂੰ ਪੀਲੀ ਦਾਲ ਹੈ, ਛੋਲਿਆਂ ਦੀ ਦਾਲ ਹੁੰਦੀ ਹੈ, ਇੱਕ ਮੂੰਗੀ ਦੀ ਦਾਲ ਵੀ ਹੁੰਦੀ ਹੈ, ਪਰ ਇੱਥੇ ਛੋਲਿਆਂ ਦੀ ਦਾਲ ਦਾ ਦਾਨ ਜ਼ਿਆਦਾ ਜ਼ਰੂਰੀ ਹੈ। ਹਲਦੀ ਹੈ ਜਾਂ ਕੇਸਰ ਹੈ? ਕੇਸਰ ਥੋੜ੍ਹਾ ਮਹਿੰਗਾ ਆ। ਪਹਿਲੀਆਂ ਦੋ ਆਪਸ਼ਨਸ ਤੁਹਾਡੇ ਕੋਲ ਮੌਜੂਦ ਨੇ, ਕਿਉਂਕਿ ਤੁਹਾਡਾ ਰਾਸ਼ੀ ਸੁਆਮੀ ਹੈ ਗੁਰੂ, ਉਸ ਨੂੰ ਬਲ ਦੇਣਾ ਹੈ। ਉਪਾਅ ਕੀ ਕਰਨਾ? ਪਿੱਪਲ ਦੇ ਰੁੱਖ ਬਹੁਤ ਨੇ, ਪਾਣੀ ਚੜ੍ਹਾ ਦਿਓ ਜੜ੍ਹਾਂ 'ਚ ਤੇ ਦੀਵਾ ਸ਼ਾਮ ਨੂੰ ਜਗਾ ਦਿਓ।
ਤੁਹਾਨੂੰ ਕਿਹੜਾ ਫਲ ਮਿਲੇਗਾ, ਕਿਹੜੇ ਫਾਇਦੇ ਹੋਣਗੇ, ਕਿਹੜੀਆਂ ਰਾਹ ਦੀਆਂ ਬੈਰੀਕੇਡਸ ਜਾਂ ਰੁਕਾਵਟਾਂ ਦੂਰ ਹੋ ਜਾਣਗੀਆਂ? ਉੱਚ ਸਿੱਖਿਆ, ਧਾਰਮਿਕ ਕੰਮਾਂ 'ਚ ਕਿਸਮਤ ਦਾ ਸਾਥ। ਮਕਰ ਰਾਸ਼ੀ ਦੀ ਵਾਰੀ ਆ ਗਈ। ਦਾਨ ਕਰ ਦਿਓ ਕਾਲੇ ਤਿਲ, ਕੰਬਲ ਦੇ ਦਿਓ ਜਾਂ ਸਰੋਂ ਦਾ ਤੇਲ। ਕਿਉਂ? ਕਿਉਂਕਿ ਮਕਰ ਰਾਸ਼ੀ ਦਾ ਸਵਾਮੀ ਹੈ ਸ਼ਨੀ ਤੇ ਅਸੀਂ ਕਰਨਾ ਹੈ ਸ਼ਨੀ ਨੂੰ ਸ਼ਾਂਤ, ਖੁਸ਼। ਬਸ ਖੁਸ਼ ਆ ਤਾਂ ਅਪਰੰਪਾਰ ਕਿਰਪਾ ਆਪੇ ਹੀ ਵਰਸੇਗੀ। ਉਪਾਅ ਕਰ ਲਿਓ ਅੱਜ, ਗਰੀਬਾਂ ਨੂੰ ਭੋਜਨ ਕਰਾ ਦਿਓ, ਮਿਲਣਗੀਆਂ ਦੁਆਵਾਂ। ਫਲ ਕੀ ਮਿਲਣਾ? ਕਾਰਜ ਖੇਤਰ 'ਚ ਪ੍ਰਮੋਸ਼ਨ ਹੋ ਜਾਣੀ, ਤਰੱਕੀ ਹੋ ਜਾਣੀ ਹੈ। ਅੱਗੇ ਦੇਖਿਓ ਸਹੀ, ਹੁਣ ਅਗਲੇ 2026 365 ਦਿਨ ਅਗਲੇ ਇਹ ਕੀ ਇਹੀ ਦਿੱਤਾ ਅੱਗੇ ਆਉਣਾ ਹੈ। ਤੁਹਾਨੂੰ ਸਬਰ ਤੇ ਮਿਹਨਤ ਦਾ ਫਲ ਮਿਲਣਾ ਸ਼ੁਰੂ ਹੋ ਜਾਣਾ ਮਕਰ ਰਾਸ਼ੀ ਵਾਲਿਓ। ਵਾਰੀ ਆ ਗਈ ਸੈਕਿੰਡ ਲਾਸਟ ਕੁੰਭ ਐਕੁਏਰੀਅਨਸ। ਦਾਨ ਕਰ ਦਿਓਗੇ ਸਾਬਤ ਮਾਂਹ, ਕਾਲੇ ਚੱਪਲ ਦੇ ਸਕਦੇ ਹੋ, ਸਰਦੀਆਂ ਆ ਗਈਆਂ, ਜੁੱਤੀ ਦੇ ਦਿਓ ਬੰਦ, ਪਰ ਰੰਗ ਹੋਵੇ ਕਾਲਾ, ਜਾਂ ਫਿਰ ਕਾਲੀ ਛਤਰੀ ਦਾਨ ਦੇ ਸਕਦੇ ਹਾਂ, ਕਿਉਂਕਿ ਇਹ ਸ਼ਨੀ ਸ਼ਾਂਤੀ ਦੇ ਉਪਾਅ ਨੇ। ਸ਼ਨੀ ਦੇਵ ਦੀ ਮੰਤਰ ਦਾ ਉਚਾਰਨ ਕਰੋਗੇ, ਓਮ ਸ਼ੰ ਸ਼ਨੈਸ਼ਚਰਾਏ ਨਮः, ਇੱਕ ਮਾਲਾ ਕੱਢਣੀ ਪੈਣੀ ਹੈ। ਫਲ ਕੀ ਮਿਲਣਾ? ਬਹੁਤ ਵੱਡੇ ਵੱਡੇ ਲਾਭ ਹੋਣ ਜਾ ਰਹੇ ਆ, ਆਮਦਨ 'ਚ ਹੋ ਜਾਣਾ ਵਾਧਾ ਤੇ ਇੱਛਾਵਾਂ ਦੀ ਹੋ ਜਾਣੀ ਹੈ ਪੂਰਤੀ। ਵਾਰੀ ਕਰਾਂ ਮੀਨ ਰਾਸ਼ੀ ਦੀ ਗੱਲ ਤਾਂ ਫਿਰ ਦਾਨ ਕੀ ਕਰੋਗੇ ਮੀਨ ਰਾਸ਼ੀ ਵਾਲਿਓ? ਚਨੇ ਦੀ ਦਾਲ, ਛੋਲਿਆਂ ਦੀ ਦਾਲ ਹੈ, ਪੀਲੇ ਫੁੱਲ, ਗੇਂਦਾ ਬਹੁਤ ਮਿਲਦਾ, ਗੁਲਦਾਉਦੀ ਬਹੁਤ ਆਈ ਹੋਈ ਹੈ ਪੀਲੀ, ਜਾਂ ਫਿਰ ਕੇਲੇ ਲੈ ਦਿਓ, 6 ਲੈ ਦਿਓ, 2 ਲੈ ਦਿਓ, ਕੋਈ ਗੱਲ ਨਹੀਂ। ਗੁਰੂ ਨੂੰ ਬਲ ਦੇਣਾ, ਤੁਹਾਡਾ ਰਾਸ਼ੀ ਸਵਾਮੀ ਬ੍ਰਹਿਸਪਤੀ, ਉਸ ਨੂੰ ਆਪਾਂ ਮਜ਼ਬੂਤ ਕਰਨਾ। ਉਪਾਅ ਕਰ ਲਓ, ਭਗਵਾਨ ਵਿਸ਼ਨੂੰ ਦੀ ਪੂਜਾ ਕਰ ਲਓ, ਜਾਂ ਨਹੀਂ ਕਰ ਹੁੰਦੀ ਤਾਂ YouTube ਤੇ ਭਗਵਾਨ ਵਿਸ਼ਨੂੰ ਦੀ ਕਥਾ ਸੁਣ ਲਓ, ਲੰਮੇ ਪਏ ਪਏ ਸੁਣ ਲਓ, ਨਹੀਂ ਸੇ ਠੀਕ। ਫਲ ਕੀ ਮਿਲਣਾ ਹੈ? ਗਿਆਨ ਦੀ ਪ੍ਰਾਪਤੀ, ਸੰਤਾਨ ਸੁੱਖ, ਸੁਭਾਗ, ਮੁਸ਼ਕਲਾਂ ਤੋਂ ਰਾਹਤ। ਗੱਲ ਸੁਣੋ, ਚਾਹੀਦਾ ਕੀ ਹੈ? ਦੇਖੋ, ਮੈਂ ਤੁਹਾਨੂੰ ਦਾਨ ਪੁੰਨ ਦੱਸਤਾ, ਉਪਾਅ ਦੱਸਤਾ, ਨਾਲ ਫਲ ਪ੍ਰਾਪਤ ਕਿਹੜਾ ਹੋਣਾ, ਭਾਵ ਕਿਹੜੀਆਂ ਸਮੱਸਿਆਵਾਂ ਤੋਂ ਤੁਹਾਨੂੰ ਨਿਜਾਤ ਮਿਲਣੀ ਹੈ। ਇਸ ਲਈ ਬਿਨਾਂ ਵਕਤ ਗੁਆਇਆਂ ਸਮਾਂ ਮੈਂ ਵੀਡੀਓ ਦੇ ਆਰੰਭ 'ਚ ਦੱਸ ਦਿੱਤਾ ਹੈ। ਅੱਜ ਇਸ ਮੱਘਰ ਦੀ ਪਵਿੱਤਰ ਪੁੰਨਿਆ ਦੀ ਉਸ ਚਾਨਣੀ ਰਿਸ਼ਮਾ ਨੂੰ ਕੈਚ ਕਰ ਲਓ, ਜਦੋਂ ਚੰਦਰਮਾ 16 ਕਲਾ ਸੰਪੂਰਨ ਆਕਾਸ਼ ਤੇ ਰਾਤ ਨੂੰ ਚਮਕਣਾ ਹੈ ਟਿਮਟਮਾਉਂਦੇ ਤਾਰਿਆਂ ਦੇ ਨਾਲ। ਇਦਾਂ ਹੀ ਤਕਦੀਰ ਚਮਕਣੀ ਹੈ। ਰੇਅਰੈਸਟ ਸਰਬ ਸਾਂਝਾ ਉਪਾਅ ਕਰਨਾ ਹੀ ਕਰਨਾ ਹੈ ਸਭ ਨੇ। ਸਮਾਂ ਆ ਗਿਆ ਜਦੋਂ ਤੁਹਾਨੂੰ ਸਭ ਨੂੰ ਮੈਂ ਦੁਰਲਭ ਤੇ ਸਾਂਝਾ ਉਪਾਅ ਦੱਸਦੀ ਹਾਂ। ਕੋਈ ਵੀ ਕਰ ਸਕਦਾ ਰਾਸ਼ੀ ਵਾਲਾ, ਕੋਈ ਕੌਮ, ਦੀਨ, ਧਰਮ ਹੋਵੇ, ਕੋਈ ਗੱਲ ਨਹੀਂ। ਹਰ ਰਾਸ਼ੀ ਵਾਲੇ ਲਈ ਹੈ। ਪੁੰਨਿਆਂ ਦਾ ਅੰਮ੍ਰਿਤ ਲੈ ਲਓ, ਆਪਣੇ ਘਰ ਦੇ ਮੈਂਬਰਾਂ ਨੂੰ ਛਕਾਓ। ਰਾਤ ਨੂੰ ਚੰਦਰਮਾ ਜਦੋਂ ਉਦੇ ਹੋਣਾ, ਇੱਕ ਸਾਫ਼ ਭਾਂਡੇ ਦੇ ਵਿੱਚ ਚੌਲਾਂ ਦੀ ਖੀਰ, ਦੁੱਧ ਚੌਲ ਮਿਕਸ ਕਰਕੇ ਹਲਕੀ ਚੀਨੀ ਪਾ ਕੇ ਬਣਾ ਲਓ, ਢੱਕ ਦੇਣੀ ਹੈ ਖੁੱਲੇ ਅਸਮਾਨ ਦੇ ਹੇਠ। ਢੱਕਣੀ ਤੁਹਾਡੀ ਜ਼ਿੰਮੇਵਾਰੀ ਹੈ, ਕੋਈ ਜ਼ਹਿਰੀਲਾ ਜਾਨਵਰ ਨਾ ਵਿੱਚ ਪੈ ਜਾਏ, ਕੀੜਾ ਮਕੌੜਾ, ਭਾਵ ਖੀਰ ਦੇ ਉੱਪਰ ਕੋਈ ਜਾਲੀਦਾਰ ਢੱਕਣ ਦੇ ਨਾਲ ਢੱਕ ਦਿਓ, ਪਰ ਟਰਾਂਸਪੇਰੈਂਟ ਹੋਵੇ ਉਹ। ਰਿਸ਼ਮਾ ਸੋਹਣੀਆਂ ਦੂਧੀਆ ਚੰਦਰਮਾ ਦੀਆਂ, 16 ਕਲਾ ਸੰਪੂਰਨ ਚੰਦਰਮਾ, ਵੇਲਾ ਵਿਹਾਜਣਾ ਨਹੀਂ ਹੈ। ਇਸ ਦੇ ਨਾਲ ਚੰਦਰਮਾ ਦਾ ਅੰਮ੍ਰਿਤ ਖੀਰ ਦੇ ਵਿੱਚ ਸਮਾਏਗਾ, ਐਬਜ਼ੌਰਬ ਹੋ ਜਾਏਗਾ। ਸਵੇਰੇ ਉੱਠੋਗੇ, ਸੁੱਚੀ ਚੱਕਣੀ ਆ ਉੱਥੋਂ, ਇਸ਼ਨਾਨ ਕਰਨਾ ਸਭ ਨੇ, ਕੱਪੜੇ ਬਦਲਨੇ ਆ, ਇਸ ਖੀਰ ਦਾ ਪ੍ਰਸ਼ਾਦ ਘਰ ਦੇ ਸਾਰੇ ਜੀ ਖਾਣਗੇ। ਇਹਦੇ ਨਾਲ ਤੁਹਾਨੂੰ ਸਿਹਤ ਮਿਲੇਗੀ, ਤੰਦਰੁਸਤ ਧਨ ਮਿਲੇਗਾ, ਬਰਕਤ ਤੇ ਮਨ ਦੀਆਂ ਸਾਰੀਆਂ ਨੈਗੇਟਿਵਿਟੀਜ਼ ਪਲ ਵਿੱਚ ਖਤਮ ਹੋ ਜਾਣਗੀਆਂ। ਇੱਕ ਵਾਰ ਅਜਮਾ ਕੇ ਤਾਂ ਦੇਖੋ ਡਾਕਟਰ 13 Kaur ਦੇ ਇਹਨਾਂ ਉਪਾਅ ਨੂੰ। ਮੈਂ ਕਿਹੜਾ ਵਿਊ ਲੈਣ ਲਈ ਵੀਡੀਓ ਬਣਾਉਣੀ ਆ, ਮੈਂ ਤਾਂ ਆਪਣੇ ਦਰਸ਼ਕਾਂ ਨੂੰ ਸੰਤੁਸ਼ਟ ਕਰਨਾ ਚਾਹੁੰਦੀ ਹਾਂ ਕਿ ਸਬਰ ਰੱਖੋ, ਸਬੂਰੀ ਰੱਖੋ, ਤੁਹਾਡੀਆਂ ਸਮੱਸਿਆਵਾਂ ਵਨ ਬਾਏ ਵਨ ਹੱਲ ਕਰਨ ਲਈ ਮੈਂ ਮੌਜੂਦ ਹਾਂ ਤੇ ਜਦੋਂ ਤੱਕ ਮੈਂ ਹਾਂ, ਪਰਮਾਤਮਾ ਮੇਰੇ ਅੰਗ ਸੰਗ ਹੈ, ਤੁਹਾਡੇ ਵੀ ਅੰਗ ਸੰਗ ਹੈ। ਯਾਦ ਰੱਖਣਾ, ਅੱਜ ਮੱਘਰ ਦੀ ਪੁੰਨਿਆ ਦਾ ਦਿਨ ਸਿਰਫ ਚੰਦਰਮਾ ਦਾ ਹੀ ਨਹੀਂ ਹੈ। ਇਹ ਦਿਨ ਦੋ ਚੀਜ਼ਾਂ ਨੇ, ਮਾਂ ਲਕਸ਼ਮੀ ਤੇ ਭਗਵਾਨ ਵਿਸ਼ਨੂੰ, ਉਹਨਾਂ ਦਾ ਵੀ ਅੱਜ ਦਿਨ ਹੈ। ਤੁਹਾਡੇ ਵੱਲੋਂ ਕੀਤਾ ਗਿਆ ਉਪਰੋਕਤ ਦੱਸਿਆ ਮੇਰਾ ਇੱਕ ਛੋਟਾ ਜਿਹਾ ਦਾਨ ਤੁਹਾਨੂੰ ਵੈਦਿਕ ਫਲ ਦੇਗਾ, ਜੋ ਅਗਲੀ ਪੁੰਨਿਆ ਤੱਕ ਤੁਹਾਡੀ ਰੱਖਿਆ ਤਾਂ ਕਰੇਗਾ ਹੀ ਕਰੇਗਾ। ਯਕੀਨ ਕਰਿਆ ਕਰੋ ਬਸ। ਜੇ ਵੀਡੀਓ ਤੁਹਾਡੇ ਦਿਲ ਤੱਕ ਪਹੁੰਚ ਗਈ ਹੈ ਤਾਂ ਕਮੈਂਟ ਕਰਕੇ ਪਲੀਜ਼ ਅੱਜ ਵਾਹਿਗੁਰੂ ਲਿਖ ਦਿਓ ਜਾਂ ਆਪਣੇ ਧਰਮ ਅਨੁਸਾਰ ਜੋ ਲਫ਼ਜ਼ ਤੁਸੀਂ ਲਿਖਣਾ ਚਾਹੁੰਦੇ ਹੋ ਲਿਖ ਦਿਓ। ਅੱਜ ਦੀ ਬਰਕਤ ਤੁਹਾਨੂੰ ਅੱਗੇ ਵਧਾਏ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਡਾਕਟਰ 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਈਪ ਦਾ ਵਿਕਲਪ ਆ ਤੁਹਾਨੂੰ ਪਤਾ ਹੀ ਨਹੀਂ ਹੈ। ਹਰ ਪੁੰਨਿਆ, ਹਰ ਗ੍ਰਹਿ, ਹਰ ਰਾਹ ਤੁਹਾਡੇ ਲਈ ਖੁੱਲੇ ਰਹਿਣ। ਰੱਬ ਰਾਖਾ, ਫਿਰ ਮਿਲਾਂਗੀ ਨਵੇਂ ਚਾਨਣ, ਨਵੇਂ ਕਰਮ ਨਾਲ। ਜਲਦੀ ਮਿਲਾਂਗੀ। ਕਿਉਂ? ਕਿਉਂਕਿ ਤੁਹਾਨੂੰ ਯਕੀਨ ਹੈ ਮੈਂ ਇੱਕ ਨਵੇਂ ਜੋਤਸ਼ੀ ਰਹੱਸ ਨਾਲ ਤੁਹਾਡੇ ਸਨਮੁਖ ਪੇਸ਼ ਹੋਵਾਂਗੀ। ਪਰ ਕਦੋਂ ਮਿਲਾਂਗੀ? ਕੱਲ। Till then, bye bye.